ਕਿਉਂਕਿ ਜਦੋਂ ਗਲਾ ਸੁੱਕਦਾ ਗਾ। ਬਸ ਜੀ, ਓਕੇ, ਬਾਏ, ਟਾਟਾ, ਬਿਰਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਸਮਾਪਤ ਹੋ ਰਹੀ ਆ ਤੇ ਸਾਡਾ ਟਾਈਮ ਪੂਰਾ ਹੋ ਗਿਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਮੈਨੂੰ ਚੈਨਲ ਹੁਣ ਜਦੋਂ ਜਿੰਨਾ ਕੁ ਚਿਰ ਵੀ ਆ, ਵੱਧ ਤੋਂ ਵੱਧ ਇਹ ਚਲੀ ਗਈ ਵੀਡੀਓ, ਓਨਾ ਚਿਰ ਚਲੀ ਜਾਊਗੀ। ਦੇਖ ਲਾਂਗਾ ਕਿ ਵੱਧ ਤੋਂ ਵੱਧ ਉਹਨਾਂ ਨੇ ਸਿਗਨਲ ਤਾਂ ਆ ਗਿਆ ਵੀ ਚੈਨਲ ਸਮਾਪਤੀ ਹੋ ਗਈ। ਤੇ ਮਿੱਤਰੋ, ਇਹ ਸੀ ਅੱਜ ਤੱਕ ਦਾ ਸਾਡਾ ਐਪੀਸੋਡ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਆਪਣੇ ਦੋਸਤ ਮਿੱਤਰਾਂ ਨੂੰ ਦੱਸੋ ਕਿ ਮੇਰੇ ਜਿਹੜੇ ਚੈਨਲ ਨੇ, ਚੈਨਲ ਦੇ ਉੱਤੇ ਜਿਹੜਾ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਮੇਰੀ ਪ੍ਰਮੋਸ਼ਨ ਦੇ ਵਿੱਚ, ਚੈਨਲ ਦੇ ਪ੍ਰਮੋਸ਼ਨ ਦੇ ਵਿੱਚ ਮੇਰੀ ਮਦਦ ਕਰੋ, ਤਾਂ ਜੋ ਮੈਂ ਆਪਣੇ ਮਨ ਦੀਆਂ ਗੱਲਾਂ ਤੁਹਾਨੂੰ ਦੱਸ ਸਕਾਂ, ਵੱਧ ਤੋਂ ਵੱਧ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਤੇ ਇਹ ਸੀ ਮੇਰੀ ਹੁਣ ਤੱਕ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।